ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਤੁਹਾਡੇ ਅੱਗੇ ਫੇਰ ਆਏ ਹਾਂ। ਜੇ ਸਾਡਾ ਬਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੋ ਵੀ ਵੀਰ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋਏ ਨੇ, ਉਹ ਵੀ ਕਰ ਲੈਣ ਸਬਸਕ੍ਰਾਈਬ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੇ, ਅਸੀਂ ਬਲੌਗ ਬਣਾਉਂਦੇ ਹੁੰਦੇ ਹਾਂ, ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ ਦੋਸਤੋ। ਸੋ ਵੀਰੋ, ਅੱਜ ਆਪਾਂ ਗੱਲ ਕਰਾਂਗੇ ਆਪਣੇ ਬਾਰੇ, ਆਪਣੀ ਲਾਈਫ ਬਾਰੇ। ਸੋ ਵੀਰੋ, ਮੈਂ ਇੰਨਾ ਕਹਿਣਾ ਚਾਹੁੰਦਾ ਗਾ, ਸੋ ਵੀਰੋ, ਅਸੀਂ ਬਹੁਤ ਹੀ ਮਿਹਨਤ ਨਾਲ ਵੀਡੀਓ ਬਣਾਉਂਦੇ ਹਾਂ। ਤੁਸੀਂ ਜ਼ਰੂਰ ਲਾਈਕ, ਸ਼ੇਅਰ ਤੇ ਅੱਗੇ ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਕਮੀਆਂ ਦੱਸਿਆ ਕਰੋ, ਕਿੱਥੇ ਅਸੀਂ ਕਮੀ ਕਰ ਰਹੇ ਹਾਂ ਵੀਡੀਓ ਦੇ ਵਿੱਚ। ਸੋ ਵੀਰੋ, ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਸੋ ਇੰਨਾ ਹੀ ਕਹਿਣਾ ਸੀ, ਇਸੇ ਮਾਰੇ ਅਸੀਂ ਬਲੌਗ ਬਣਾਇਆ ਸੀਗਾ ਹੁਣ ਮੈਂ। ਸੋ ਵੀਰੋ, ਜ਼ਰੂਰ ਦੱਸਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਰਪਾ ਕਰਕੇ ਦੇਖਿਆ ਜ਼ਰੂਰ ਕਰੋ ਜੀ, ਲਾਈਕ ਕਰ ਦਿਆ ਕਰੋ ਜੀ ਵੀਡੀਓਸ ਨੂੰ, ਤੇ ਸ਼ਾਰਟਸ ਵੀਡੀਓ ਪਾਉਂਦੇ ਹੁੰਦੇ ਹਾਂ, ਉਹ ਲਾਈਕ ਕਰ ਦਿਆ ਕਰੋ ਜੀ। ਸੋ ਬਸ ਇੰਨਾ ਕੁ ਕਹਿਣਾ ਸੀਗਾ ਦੋਸਤੋ। ਸੋ ਧੰਨਵਾਦ, ਅਗਲੀ ਵੀਡੀਓ ਰਾਹੀਂ ਫੇਰ ਮਿਲਾਂਗੇ ਤੁਹਾਨੂੰ ਜੀ, ਕੋਈ ਨਵੀਂ ਬੜੀ ਵੀਡੀਓ ਲੈ ਕੇ, ਕੋਈ ਪੁਰਾਤਨ ਚੀਜ਼ ਦਿਖਾਵਾਂਗੇ ਜੀ ਤੁਹਾਨੂੰ। ਸੋ ਵੀਰੋ, ਹੁਣ ਦਿਓ ਇਜਾਜ਼ਤ, ਅਸੀਂ ਹੁਣ ਜਾਂਦੇ ਹਾਂ ਜੀ। ਧੰਨਵਾਦ, ਰੱਬ ਰਾਖਾ, ਜੈ ਹਿੰਦ।